ਦੀਨ ਬਣ ਬਣ ਕੇ ਮੰਗਦਾ ਹਾਂ, ਹੰਕਾਰ ਤਿਆਗ ਕੇ ਮੰਗਦਾ ਹਾਂ, ਸਾਂਝ ਪਾ ਕੇ ਮੰਗਦਾ, ਆਪਣਾ ਸਮਝ ਕੇ ਮੰਗਦਾ ਹਾਂ, ਬੇਗਾਨਾ ਬਣ ਕੇ ਨਹੀਂ ਮੰਗ ਰਿਹਾ, ਹੱਕ ਸਮਝ ਕੇ ਮੰਗ ਰਿਹਾ। ਮਾਧੋ ਐਸੀ ਬਨੈ ਤੁਮ ਸੰਗੇ, ਆਪ ਨਾ ਦੇਵੋ ਤਾਂ ਲੇਵੋ ਮੰਗੇ। ਬਗਾਨੇ ਕੋਲੋਂ ਮੰਗਾਂਗੇ ਹੇਠੀ ਹੋਏਗੀ, ਨਮੋਸ਼ੀ ਹੋਏਗੀ। ਇੱਥੇ ਬਗਾਨੇ ਵਾਲੀ ਸਾਂ ਪ੍ਰੀਤ ਉਹ ਆਸ ਨਾਲ ਨਹੀਂ ਮੰਗ ਰਹੇ, ਜਿਵੇਂ ਪਿਓ ਕੋਲੋਂ ਪੁੱਤ ਮੰਗਦਾ ਨਾ, ਇਸ ਦਾਅਵੇ ਨਾਲ ਮੰਗਣਾ। ਤਰੱਕੀ ਵੇਖੋ, ਇਹ ਸਟੈਪ ਵਾਈਜ਼ ਤਰੱਕੀ ਆ। ਇਹ ਪਵੜੀਆਂ ਨੇ, ਇਹ ਤਰਾਹ ਪਤ ਪਵੜੀਆਂ, ਇਹ ਕਿੱਥੇ ਲੈ ਕੇ ਜਾਣਗੀਆਂ ਜੀ? ਚੜੀਐ ਹੋਏ ਇੱਕੀਸ, ਇੱਕ ਮਿੱਕ ਮਹਿਸੂਸ ਕਰਕੇ ਵੇਖਿਓ ਨਾ। ਵਾਹਿਗੁਰੂ ਜੀ ਜੇ ਦਇਆ ਕਰਕੇ ਇਹ ਪੌੜੀਆਂ ਸਾਨੂੰ ਵਾਕਈ ਸਟੈਪ ਵਾਈਜ਼ ਅਸੀਂ ਉੱਪਰ ਉੱਠਦੇ ਜਾਈਏ। ਹੰਕਾਰ ਤਿਆਗਿਆ, ਰਿਸ਼ਤਾ ਗੂੜਾ ਹੋ ਗਿਆ, ਮਨ ਨੀਵਾਂ ਕੀਤਾ, ਮੰਗਣ ਗਏ ਤੇ ਮੰਗਣ ਵਾਲੇ ਨੇ ਕਿਹਾ, ਮਹਾਰਾਜ ਜੀ ਸਿਦਕ ਨਾਲ ਮੰਗਦਾ, ਦਿਨ ਰਾਤ ਤੇਰੇ ਕੋਲੋਂ ਮੰਗਦਾ। ਵੇਖੋ ਮੇਰਾ ਮਕਸਦ ਨਹੀਂ ਹੈ, ਪਰ ਸਾਡੀਆਂ ਬੁਰਿਆਈਆਂ ਨੇ, ਇਸ ਲਈ ਜ਼ਿਕਰ ਕਰਨਾ ਪੈਂਦਾ ਹੈ। ਇਹ ਨਹੀਂ ਕਿ ਪੂਰਨਮਾਸ਼ੀ ਵਾਲੇ ਦਿਨ ਹੋਰ ਕਿਤਿਓਂ ਮੰਗਦਾ, ਮੱਸਿਆ ਵਾਲੇ ਦਿਨ ਹੋਰ ਕਿਤਿਓਂ ਮੰਗਦਾ, ਸੰਗਰਾਂਦ ਵਾਲੇ ਦਿਨ ਹੋਰ ਕਿਤਿਓਂ ਮੰਗਦਾ, ਮੰਗਲਵਾਰ, ਵੀਰਵਾਰ, ਸ਼ਨੀਵਾਰ ਹੋਰ ਕਿਤਿਓਂ ਮੰਗਦਾ। ਨਹੀਂ ਨਹੀਂ ਜੀ, ਇਹ ਦ੍ਰਿੜ ਕਰਵਾਇਆ, ਅਨਦਿਨ ਹਰ ਗੁਣ ਦੀਨ ਜਨ ਮੰਗੈ। ਇਹ ਨਿਮਾਣਾ ਜਿਹਾ ਗਰੀਬ ਦਿਨ ਰਾਤ ਤੇਰੇ ਕੋਲੋਂ ਮੰਗਦਾ ਤੇ ਤੇਰੇ ਗੁਣ ਮੰਗਦਾ। ਕਮਾਲ ਦੀ ਮੰਗ ਵੇਖੋ, ਮੰਗਣ ਦਾ ਮੌਕਾ ਮਿਲਿਆ, ਮੰਗਣ ਦੀ ਜਾਚ ਆਈ ਤੇ ਕੀ ਮੰਗਿਆ ਜੀ? ਆਪਣੇ ਵਾਲੇ ਗੁਣ ਮੈਨੂੰ ਦੇ ਦੇ। ਮਤਲਬ ਕੀ ਮੰਗਿਆ ਇਹ ਕਿ ਆਪਣੇ ਵਰਗਾ ਮੈਨੂੰ ਬਣਾ ਦੇ ਮਹਾਰਾਜ ਸੱਚੇ ਪਾਤਸ਼ਾਹ। ਏਡੀ ਵੱਡੀ ਮੰਗ ਜੀ। ਵੇਖੋ ਸਾਡੀ ਮੰਗ, ਮੰਗਤੇ ਦਾ ਸਟੇਟਸ ਕਿੰਨਾ ਉੱਚਾ ਕਰ ਦਿੱਤਾ ਗੁਰੂ ਸਾਹਿਬ ਨੇ। ਮੰਗਤਾ ਹੋਣਾ ਇੱਥੇ ਇਹ ਨਹੀਂ ਕਿ ਨਮੋਸ਼ੀ ਵਾਲਾ ਕਰਮ ਹੈ। ਇੱਕ ਹੁੰਦਾ ਨਾ ਹੀਣ ਭਾਵਨਾ ਵਿੱਚ ਮੰਗਤਾ ਵੀ ਸਾਰੀ ਜ਼ਿੰਦਗੀ ਮੰਗਤਾ ਹੀ ਰਹੇਗਾ। ਨਹੀਂ ਨਹੀਂ, ਮੰਗਤੇ ਦਾ ਸਟੇਟਸ ਚੁੱਕਿਆ ਤੇ ਰੱਬ ਵਰਗਾ ਬਣਾ ਦਿੱਤਾ। ਮੰਗਤਾ ਮੰਗ ਰਿਹਾ ਤੇ ਮੰਗਣ ਵਾਲਾ ਕਹਿੰਦਾ, ਹੇ ਮਾਲਕ ਜੀ, ਅਨ ਦਿਨ ਹਰ ਗੁਣ ਦੀਨ ਜਨ ਮੰਗੈ। ਮੈਂ ਹੈ ਜ਼ਰੂਰ ਨਿਮਾਣਾ ਹਾਂ, ਨਿਤਾਣਾ ਹਾਂ, ਦੀਨ ਹਾਂ, ਪਰ ਮੈਂ ਮੰਗਦਾ ਹਾਂ ਕਿ ਤੇਰੇ ਵਰਗੇ ਗੁਣ ਮੇਰੇ ਚ ਆ ਜਾਣ ਤੇ ਮੈਂ ਕੁੜਿਆਰ ਤੋਂ ਸਚਿਆਰ ਹੋ ਜਾ, ਮੈਂ ਬੰਦੇ ਤੋਂ ਰੱਬ ਹੋ ਜਾ। ਇਹ ਮਤ ਸੋਚਣਾ ਵੀ ਗੁਰੂ ਨੇ ਕਿਹਾ ਤੂੰ ਸਾਰੀ ਜ਼ਿੰਦਗੀ ਲਾਚਾਰ, ਬੇਬਸ, ਹੱਥ ਠੂਠਾ ਫੜ ਕੇ ਮੰਗਣ ਵਾਲਾ ਹੀ ਬਣਿਆ ਰਹੇ। ਨਹੀਂ ਨਹੀਂ, ਉਹ ਕਹਿੰਦਾ ਮੈਂ ਮੰਗਣ ਵਾਲੇ ਤੋਂ ਤੈਨੂੰ ਸ਼ਹਿਨਸ਼ਾਹ ਬਣਾ ਦਿਆਂ।
ਇਹ ਰਸਤਾ ਉਹ ਹੈ ਜਿਹੜਾ ਮੰਗਣ ਵਾਲੇ ਤੋਂ ਸ਼ਹਿਨਸ਼ਾਹ ਬਣਾ ਦਿੰਦਾ। ਹਰ ਗੁਣ ਮੰਗੇ ਨਾ, ਤੇ ਜਿਨ੍ਹਾਂ ਨੂੰ ਮਿਲ ਗਏ, ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਇਹ ਥੋੜਾ ਵੀ ਉਹਨੇ ਕਿਹਾ ਵੀ ਤੂੰ ਮੰਗਤਾ ਹੀ ਰਹੇ ਤੇ ਮੇਰੇ ਮੇਰੇ ਸਾਹਮਣੇ ਗਿੜਗੜਾਉਂਦਾ ਹੀ ਰਹੇ, ਇਦਾਂ ਦਾ ਨਾਤਾ ਨਹੀਂ ਹੈ ਸਾਧ ਸੰਗਤ ਜੀ। ਤੂੰ ਮੰਗਣ ਆ ਤੇ ਮੰਗਣ ਵਾਲੇ ਕੋਲੋਂ ਮੰਗੇ ਗੁਣ ਆਪਣੇ ਵਰਗਾ ਬਣਾ ਵਾਹਿਗੁਰੂ ਜੀ। ਉਹ ਕਹਿੰਦਾ ਆ, ਲੋਕੀ ਕਹਿੰਦੇ ਸੀ ਇਹ ਗਰੀਬ ਹੈ, ਲਾਚਾਰ ਹੈ, ਇੱਥੋਂ ਤੱਕ ਕਹਿੰਦੇ ਸੀ ਇਹ ਪਿੱਟਿਆ ਹੋਇਆ ਹੈ, ਇਹਦਾ ਪਰਛਾਵਾਂ ਨਹੀਂ ਲੈਣਾ। ਤੇ ਮੇਰੇ ਸਾਹਿਬ ਨੇ ਕਿਹਾ ਮੈਂ ਗਲਵੱਕੜੀ 'ਚ ਲੈ ਕੇ ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ। ਸਮਝੀਏ ਨਾ ਇਹਨੂੰ ਸਾਧ ਸੰਗਤ, ਜਿਹਦੇ ਕੋਲੋਂ ਮੰਗਣ ਦੀ ਜਾਚ ਸਾਹਿਬ ਗੁਰਬਾਣੀ ਸਿਖਾ ਰਹੀ ਹੈ, ਉਹ ਮੰਗਤੇ ਨੂੰ ਮੰਗਤਾ ਨਹੀਂ ਰਹਿਣ ਦਿੰਦਾ। ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ, ਯਾਦ ਕਰੈ ਹਮਰੀ ਗੁਰਿਆਈ। ਸਿੱਖ ਇਤਿਹਾਸ ਅੰਦਰ ਗਾਥਾ ਹੁੰਦੀ, ਧੰਨ ਕਲਗੀਆਂ ਵਾਲੇ ਹਜ਼ੂਰ ਪੁੱਤਰਾਂ ਦੇ ਦਾਨੀ ਸਰਬੰਸ ਕੁਰਬਾਨ ਕਰਕੇ ਆਪਣੀਆਂ ਖੁਸ਼ੀਆਂ ਨਿਛਾਵਰ ਕਰਕੇ ਸਾਡੇ ਵਾਸਤੇ ਘਰ-ਬਾਰ ਲੇਖੇ ਲਾ ਕੇ ਮਾਛੀਵਾੜੇ ਦੀ ਕੰਡਿਆਲੀ ਸੇਜ ਤੇ ਸੌਣ ਵਾਲੇ ਸਤਿਗੁਰੂ ਵਿਖੜੇ ਪੈਂਡੇ ਨੂੰ ਤੈਅ ਕਰਕੇ ਹਾਲਾਤਾਂ ਦੇ ਨਾਲ ਟੱਕਰ ਲੈਂਦੇ ਹੋਏ ਜ਼ੁਲਮ ਦੀ ਕਾਲੀ ਰਾਤ ਨੂੰ ਚੀਰਦੇ ਹੋਏ ਮੁਕਤਸਰ ਸਾਹਿਬ ਦੀ ਧਰਤੀ ਤੋਂ ਬਠਿੰਡੇ ਵੱਲ ਨੂੰ ਆਏ ਤੇ ਰਸਤੇ ਵਿੱਚ ਇੱਕ ਢਾਬ ਦੇ ਕਿਨਾਰੇ ਸਾਹਿਬ ਨੇ ਪੜਾਅ ਕੀਤਾ। ਜਿਸ ਪੜਾਅ ਉੱਤੇ ਸਤਿਗੁਰੂ ਜੀ ਦਾ ਮਿਲਾਪ ਇੱਕ ਫਕੀਰ ਦਰਵੇਸ਼ ਨਾਲ ਹੋਇਆ, ਇਬਰਾਹੀਮ ਦਾ ਨਾਂ ਸੀ। ਗਾਥਾ ਲੰਬੇਰੀ ਹੈ, ਮੈਂ ਸੰਖੇਪ ਜਿਹੀ ਗੱਲ ਆਪਣੇ ਵਿਸ਼ੇ ਉੱਤੇ ਕੇਂਦਰਿਤ ਰਹਿਣਾ ਚਾਹੁੰਦਾ। ਇਬਰਾਹੀਮ ਫਕੀਰ ਬੜਾ ਮੁਤਾਸਰ ਹੋਇਆ, ਬਹੁਤ ਪ੍ਰਭਾਵਿਤ ਹੋਇਆ। ਸਾਹਿਬ ਦੇ ਚਰਨਾਂ 'ਚ ਜਾਚਕ ਬਣ ਕੇ ਇੱਕ ਸੌ ਪੱਚੀ ਵਰਿਆਂ ਦਾ ਬਜ਼ੁਰਗ ਫਕੀਰ ਝੋਲੀ ਅੱਡ ਕੇ ਕਹਿੰਦਾ, ਸਾਹਿਬ ਜੀ ਮੈਨੂੰ ਸਿੱਖੀ ਦੀ ਦਾਤ ਦਿਓ। ਮਹਾਰਾਜ ਕਹਿੰਦੇ ਇੰਨਾ ਲੰਬਾ ਸਮਾਂ ਇਹ ਕੀ ਕਮਾਉਂਦਾ ਰਿਹਾ ਤੂੰ? ਫਕੀਰੀ ਕਮਾਉਂਦਿਆਂ ਨੂੰ ਇੱਕ ਸੌ ਵੀਹ ਪੱਚੀ ਸਾਲ ਹੋ ਗਏ ਨੇ, ਹੁਣ ਤੱਕ ਕੀ ਕਮਾਇਆ ਈ? ਤੇ ਜਿੱਥੇ ਮੈਂ ਤੁਹਾਡਾ ਧਿਆਨ ਕੇਂਦਰਿਤ ਕਰਾਉਣਾ ਚਾਹੁੰਦਾ ਸੀ, ਇਹਨੇ ਹੱਥ ਬੰਨ੍ਹ ਕੇ ਕਿਹਾ ਸੀ, ਮਹਾਰਾਜ ਜੀ ਮੈਂ ਬੜੇ ਦਰਾਂ ਤੇ ਭਟਕਿਆ ਹਾਂ, ਮੈਂ ਨਹੀਂ ਛੱਡਿਆ ਕਿਸੇ ਨੂੰ ਵੀ, ਸਭ ਨੂੰ ਪਰਖਿਆ ਜਾਚਿਆ, ਸਭ ਕੋਲ ਗਿਆ ਮੈਂ, ਪਰ ਕਿਸੇ ਨੇ ਤੇ ਤਨ ਦੇ ਸੋਹਣੇ ਵਸਤਰ ਉਤਾਰ ਕੇ ਉਤਾਰ ਕੇ ਲੀਰਾਂ ਦੀ ਗੋਦੜੀ ਪਾ ਦਿੱਤੀ, ਕਿਸੇ ਨੇ ਸਿਰ ਮੂੰਹ ਰੁੰਡ ਮੁੰਡ ਕੀਤਾ, ਕਿਸੇ ਨੇ ਕੰਨ ਪਾੜ ਦਿੱਤੇ, ਕਿਸੇ ਨੇ ਸਿਰ 'ਚ ਸੁਆਹ ਪਾ ਦਿੱਤੀ, ਕਿਸੇ ਨੇ ਪਿੰਡੇ ਉੱਤੇ ਰਾਖ ਮਲ ਦਿੱਤੀ, ਕਿਸੇ ਨੇ ਹੱਥ ਠੂਠਾ ਫੜਾ ਕੇ ਦਰ ਦਰ ਤੇ ਮੰਗਣ ਲਾ ਦਿੱਤਾ। ਇਹਨੂੰ ਹੀ ਫਕੀਰੀ ਸਮਝਦੇ ਰਹੇ।
ਇਹਨੂੰ ਹੀ ਤਪ ਸਮਝਦੇ ਰਹੇ। ਜਿੰਨੇ ਮਿਲੇ ਨੇ ਮਹਾਰਾਜ, ਉਹ ਹੱਥਾਂ ਵਿੱਚ ਠੂਠੇ ਫੜਾ ਕੇ ਭਿਖਾਰੀ ਬਣਾਉਣ ਵਾਲੇ ਤੇ ਮਿਲੇ, ਜਿਨ੍ਹਾਂ ਜਿਨ੍ਹਾਂ ਕੋਲ ਗਿਆ ਤੇ ਐਸਾ ਬਣਾਇਆ ਕਿ ਭਿਖਾਰੀ ਬਣਿਆ ਰਿਹਾ, ਪਰ ਅੱਜ ਭਿਖਾਰੀਆਂ ਤੋਂ ਸ਼ਹਿਨਸ਼ਾਹ ਬਣਾਉਣ ਵਾਲਾ ਪਹਿਲੀ ਵਾਰੀ ਮਿਲਿਆ ਹੈ। ਜਿਨ ਕੀ ਜਾਤ ਬਰਨ ਕੁਲ ਨਾਹੀ, ਸਰਦਾਰੀ ਨਾ ਭਈ ਕਦਾਹੀ, ਤਿਨਹੀ ਕੋ ਸਰਦਾਰ ਬਣਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ। ਤੇ ਪਾਤਸ਼ਾਹੀ ਦੇਣ ਵਾਲੇ ਨੇ ਸਟੇਟਸ ਕੀ ਬਣਾ ਦਿੱਤਾ? ਹੰਕਾਰੀਆਂ ਨੂੰ ਕਿਹਾ, ਉਹ ਭਲਿਓ, ਇਹ ਸਦਾ ਮੰਗਤੇ ਨਹੀਂ। ਅੱਜ ਹੱਥ ਬੰਨ੍ਹ ਕੇ ਇਹਨਾਂ ਅੱਗੇ ਸਿਰ ਝੁਕਾ ਕੇ ਦਾਤੇ ਨੇ ਕਿਹਾ ਸੀ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੇ ਗਰੀਬ ਕਰੋਰ ਪਰੇ। ਇਹ ਸਟੇਟਸ ਦਿੰਦਾ ਕੋਈ ਭਲਾ ਜੀ? ਇੱਥੇ ਮੰਗਤੇ ਮੰਗਤੇ ਹੀ ਰਹਿ ਜਾਂਦੇ ਸਾਧ ਸੰਗਤ। ਜਦੋਂ ਆਪਣੇ ਵਾਲੇ ਗੁਣ ਦਿੱਤੇ ਤੇ ਮੰਗਤੇ ਨੂੰ ਸ਼ਹਿਨਸ਼ਾਹ ਬਣਾ ਦਿੱਤਾ ਜੀ। ਸਿਰ ਤੇ ਤਾਜ ਰੱਖਿਆ ਆਪਣੇ ਵਾਲਾ, ਸਿਰ ਤੇ ਕਲਗੀ ਸਜਾਈ ਆਪਣੇ ਵਾਲੀ, ਆਪਣਾ ਬਾਣਾ ਦਿੱਤਾ, ਆਪਣਾ ਰੂਪ ਦਿੱਤਾ, ਆਪਣਾ ਰੁਤਬਾ ਦਿੱਤਾ, ਆਪਣਾ ਅਧਿਕਾਰ ਦਿੱਤਾ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪ੍ਰਾਨ, ਖਾਲਸਾ ਮੇਰੋ ਕਹੀਅਤ ਬਿਰਦ, ਖਾਲਸਾ ਮੇਰੋ ਇਸ਼ਟ ਸੁਹਿਰਦ, ਖਾਲਸਾ ਮੇਰੋ ਸੱਜਣ ਸੂਰਾ, ਖਾਲਸਾ ਮੇਰੋ ਸਤਿਗੁਰ ਪੂਰਾ। ਦੀਨ ਹੋਣ ਦਾ ਮਤਲਬ ਇਹ ਨਹੀਂ ਕਿ ਗਿੜਗੜਾਉਂਦੇ ਲਾਚਾਰ ਬੇਵਸ ਬਣ ਕੇ ਜ਼ਿੰਦਗੀ ਜਿਉਣੀ ਹੈ। ਨਹੀਂ ਨਹੀਂ ਗੁਰਮੁਖੋ, ਹਉਮੈ ਮਾਰੀ, ਉਹਨੇ ਆਪਣੇ ਗੁਣ ਦਿੱਤੇ ਤੇ ਉਹਨੇ ਕਿਹਾ ਵੀ ਹਉ ਖਾਲਸੇ ਕਾ ਖਾਲਸਾ ਮੇਰੋ ਓਤ ਪੋਤ ਸਾਗਰ ਬੁੰਦੇਰੋ। ਜਿਵੇਂ ਕਤਰਾ ਸਮੁੰਦਰ ਬਣ ਜਾਂਦਾ ਸਮੁੰਦਰ 'ਚ ਪੈ ਕੇ, ਆ ਮੈਂ ਤੈਨੂੰ ਰੁਲਦਿਆਂ ਤੋਂ ਸਮੁੰਦਰ ਬਣਾ ਦਿਆਂ, ਸ਼ਹਿਨਸ਼ਾਹ ਬਣਾ ਦਿਆਂ। ਇਬਰਾਹਿਮ ਨੂੰ ਅੰਮ੍ਰਿਤ ਦੀ ਦਾਤ ਦਿੱਤੀ, ਖੰਡੇ ਦੀ ਪਹੁਲ ਬਖਸ਼ਿਸ਼ ਕੀਤੀ, ਜਾਚਕ ਬਣ ਕੇ ਆਇਆ, ਮੰਗਤਾ ਬਣ ਕੇ ਆਇਆ ਤੇ ਸਿਰ ਤੇ ਸਾਹਿਬ ਕਲਗੀਆਂ ਵਾਲੇ ਪਾਤਸ਼ਾਹ ਨੇ ਆਪਣਾ ਤਾਜ ਦੇ ਕੇ ਇਸ ਪਿਆਰੇ ਦਾ ਨਾਮ ਭਾਈ ਅਜਮੇਰ ਸਿੰਘ ਰੱਖਿਆ। ਇਹ ਸਟੈਪ ਸਮਝ ਲਈਏ ਸਾਧ ਸੰਗਤ। ਮੈਂ ਮੰਗਤਾ ਹਾਂ, ਮੈਂ ਨਿਮਾਣਾ ਹੋ ਕੇ ਆਇਆ ਹਾਂ, ਮੈਂ ਪਿਆਰੇ ਦੇ ਨਾਲ ਸਾਂਝ ਪਾ ਕੇ ਪਿਆਰ ਭਰੀ ਅਪਣੱਤ ਨਾਲ ਮੰਗਦਾ ਹਾਂ, ਮੈਂ ਰੈਗੂਲਰ ਤੇਰੇ ਚਰਨਾਂ ਦਾ ਸਿਦਕ ਧਾਰ ਕੇ ਮੰਗਦਾ ਹਾਂ ਅਨ ਦਿਨ, ਤੇ ਮੈਂ ਮੰਗਦਾ ਹਾਂ ਹਰ ਗੁਣ ਦੀਨ ਜਨ ਮੰਗੈ। ਹੇ ਦਾਤਾ ਜੀ, ਮੈਂ ਗੁਣ ਮੰਗਦਾ ਹਾਂ, ਗੁਣ।
ਮੈਂ ਕੀਰਤੀ ਮੰਗਦਾ ਹਾਂ, ਮੈਂ ਤੇਰੇ ਵਾਲੇ ਜਿਹੜੀ ਸੋਭਾ ਦੇ ਗੁਣ ਨੇ ਨਾ, ਉਹ ਖੱਟਣ ਵਾਸਤੇ ਆਇਆ, ਤੇ ਤੂੰ ਆਪਣੇ ਵਾਲੇ ਗੁਣ ਦੇ ਕੇ ਮੈਨੂੰ ਆਪਣੇ ਵਰਗਾ ਬਣਾ ਲੈਂਦਾ ਹੈ। ਮੈਨੂੰ ਪਤਾ ਹੈ ਜਿਨ੍ਹਾਂ ਨੀਚਾਂ ਨੂੰ ਕੋਈ ਨਹੀਂ ਜਾਣਦਾ, ਉਹਨਾਂ ਨੂੰ ਤੂੰ ਅਸਮਾਨੀ ਚਾੜ ਦਿੰਦਾ ਮਹਾਰਾਜ, ਉਹਨਾਂ ਜਾਚਕਾਂ ਨੂੰ ਸ਼ਹਿਨਸ਼ਾਹ ਬਣਾ ਦਿੰਦਾ ਪਾਤਸ਼ਾਹ। ਇਹ ਤੇਰੀ ਵਡਿਆਈ ਹੈ ਮਹਾਰਾਜ, ਮੈਨੂੰ ਪਤਾ ਹੈ। ਤੇ ਮੈਂ ਵੇਖੋ ਹੱਥ ਬੰਨ ਕੇ ਨਾ ਮੰਗੀ, ਜਿਹੜੇ ਗੁਣ ਦੀ ਗੱਲ ਕੀਤੀ, ਜਸ ਦੀ ਗੱਲ ਕੀਤੀ, ਵਡਿਆਈ ਦੀ ਗੱਲ ਕੀਤੀ, ਆਹੀ ਤੇ ਮੰਗਣਾ ਹੈ। ਇੱਕ ਵਾਰ ਸੁਰਤ ਟਿਕਾ ਕੇ ਨਾ ਇਹਨੂੰ ਦ੍ਰਿੜ ਕਰ ਲਿਓ ਆਪਣੇ ਹਿਰਦੇ ਅੰਦਰ, ਸ਼ਾਇਦ ਕਿਤੇ ਸਮਝ ਵਿੱਚ ਪੈ ਜਾਏ ਕਿ ਗੁਣ ਤੇ ਮੰਗੇ ਹੀ ਨਹੀਂ ਅਸੀਂ, ਕਿਤੇ ਹੋਰ ਹੀ ਮੰਗਦੇ ਰਹੇ ਕੁਛ। ਜੇ ਉਹਦੇ ਵਰਗੇ ਬਣਨਾ ਹੈ ਤੇ ਉਹਦੇ ਵਾਲੇ ਗੁਣ ਮੰਗੀਏ। ਠੀਕ ਹੈ, ਪਦਾਰਥ ਜ਼ਿੰਦਗੀ ਦੀ ਲੋੜ ਹੈ, ਪਰ ਮਕਸਦ ਨਹੀਂ ਹੈ। ਮਕਸਦ ਹੈ ਕੁੜਿਆਰ ਤੋਂ ਸਚਿਆਰ ਬਣਨਾ। ਫਿਰ ਉਹਦੇ ਵਾਲੇ ਗੁਣ ਮੰਗੀਏ। ਹਰ ਜਸ ਗੁਰ ਤੇ ਮੰਗਣਾ, ਹਰ ਜਸ ਗੁਰ ਤੇ ਮੰਗਣਾ, ਹਰ ਜਸ ਮੰਗਣਾ ਮੰਗਨ ਨੀਕਾ, ਮੰਗਣਾ ਮੰਗਨ ਨੀਕਾ। ਹਰ ਜਸ ਗੁਰ ਤੇ ਮੰਗਣਾ, ਹਰ ਜਸ ਗੁਰ ਤੇ ਮੰਗਣਾ। ਅਨ ਦਿਨ ਹਰ ਗੁਣ ਦੀਨ ਜਨ ਮੰਗੈ, ਗੁਰ ਕੈ ਸ਼ਬਦ ਉਧਾਰੇ। ਉਧਾਰ ਹੋਣਾ ਤੇ ਸ਼ਬਦ ਦੇ ਦੁਆਰਾ ਹੋਣਾ। ਤੇ ਹੇ ਦਾਤਾ ਜੀ, ਮੇਰੀ ਸੁਰਤ ਸ਼ਬਦ ਨਾਲ ਜੁੜੇ, ਮੈਂ ਤੇਰੇ ਗੁਣਾਂ ਦਾ ਗਾਹਕ ਬਣ ਸਕਾਂ। ਮੈਂ ਹਉਮੈ ਮਾਰ ਕੇ ਆਪਣੇ ਪਨ ਦੀ ਸਾਂਝ ਨਾਲ, ਤੇ ਰੈਗੂਲਰ ਦਾ ਮਤਲਬ ਹੈ ਸਿਦਕ ਨਾਲ, ਜਿਹੜਾ ਕਦੀ ਨਾ ਡੋਲੇ। ਅਨਦਿਨ ਦਾ ਮਤਲਬ ਨਿਰੰਤਰ, ਇਹ ਨਹੀਂ ਕਿ ਪਲ ਪਲ ਤੇ ਕਦੀ ਇੱਧਰ ਨੂੰ ਮੱਥਾ ਟੇਕ ਗਏ, ਕਦੀ ਉੱਧਰ ਨੂੰ ਭਟਕ ਗਏ। ਨਹੀਂ ਨਹੀਂ, ਜਿੱਥੇ ਰੱਖਿਆ ਸਿਰ ਉੱਥੇ ਸਿਦਕ ਨਾਲ ਰੱਖ ਲਓ। ਆਹ ਸਾਧ ਸੰਗਤ, ਸਾਨੂੰ ਪੌੜੀਆਂ ਸਮਝ ਵਿੱਚ ਆ ਜਾਣ।